ਦੋਸਤੋ, ਪੰਜਾਬ ਆਰਮੀ ਕੰਟੀਨ ਨਵੀਂ ਭਰਤੀ 2025 ਲਈ ਅੱਜ ਇੱਕ ਹੋਰ ਫਰੈਸ਼ Notification ਜਾਰੀ ਕੀਤਾ ਗਿਆ ਜੀ। ਦੋਸਤੋ, ਏਜ ਲਿਮਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਤੁਹਾਨੂੰ ਕੀ ਦਿੱਤੀ ਜਾਵੇ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹਨਾਂ ਪੋਸਟਾਂ ਦੇ ਨਾ ਤੁਹਾਡਾ ਕੋਈ ਪੇਪਰ ਹੋਵੇਗਾ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਵੱਖ-ਵੱਖ ਤਰ੍ਹਾਂ ਦੀਆਂ ਬਹੁਤ ਸਾਰੀਆਂ ਪੋਸਟਾਂ ਲਈ Notification ਜਾਰੀ ਕੀਤਾ ਗਿਆ ਜੀ। ਪੋਸਟਾਂ ਹੋਣਗੀਆਂ ਜੀ ਚੌਂਕੀਦਾਰ, ਮਾਲੀ, ਸਫਾਈ ਕਰਮਚਾਰੀ, ਕਲਰਕ ਅਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ ਜੀ, ਜਿਨ੍ਹਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਇਹਨਾਂ ਪੋਸਟਾਂ ਲਈ ਕੇਵਲ ਇੰਟਰਵਿਊ ਦੇ ਬੇਸ 'ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਜੋ ਯੋਗ ਉਮੀਦਵਾਰ ਨੇ ਜੀ, ਹੁਣ ਇਹਨਾਂ ਪੋਸਟਾਂ ਲਈ ਅਪਲਾਈ ਕਰੋ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ Notification ਦੇ ਉੱਪਰ। ਦੀ ਨਵੀਂ ਭਰਤੀ Notification ਜਾਰੀ ਕੀਤਾ ਗਿਆ ਜੀ। ਟੌਪ ਜੀ ਐਕਸ ਸਰਵਿਸਮੈਨ ਕੰਟੀਨ ਹੁਸ਼ਿਆਰਪੁਰ ਵੱਲੋਂ Notification ਜਾਰੀ ਕੀਤਾ ਗਿਆ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਇਸ Notification ਦਾ ਲਿੰਕ ਤੁਹਾਨੂੰ ਮੇਰੇ ਡਿਸਕ੍ਰਿਪਸ਼ਨ ਬਾਕਸ ਮਿਲ ਜਾਵੇਗਾ ਜਾਂ ਫਿਰ ਤੁਸੀਂ ਮੇਰੀ ਆਫੀਸ਼ੀਅਲੀ website jobalertsbyhardeep.com ਦੇ ਉੱਪਰ ਵੀ ਜਾ ਕੇ ਪੂਰੀ ਜਾਣਕਾਰੀ ਪ੍ਰਾਪਤ ਕਰ ਸਕੋਗੇ। ਮੈਂ ਡੇਲੀ ਜੋ ਪੰਜਾਬ ਵਿੱਚ ਪੋਸਟ ਆਊਟ ਕੀਤੇ ਜਾਂਦੇ ਨੇ ਜੀ, ਉਹਨਾਂ ਦੀ ਪ੍ਰੋਪਰ ਜਾਣਕਾਰੀ ਆਪਣੀ ਆਫੀਸ਼ੀਅਲੀ ਵੈਬਸਾਈਟ ਦੇ ਉੱਪਰ ਅਪਲੋਡ ਕਰਦਾ ਜੀ Notification ਦੇ ਨਾਲ। ਕਿਰਪਾ ਕਰਕੇ ਮੇਰੀ ਵੈਬਸਾਈਟ ਤੇ ਵਿਜ਼ਿਟ ਜ਼ਰੂਰ ਕਰਿਓ ਜੀ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਅਪਲਾਈ ਕਰਨ ਦਾ ਤਰੀਕਾ ਸਮਝ ਲਓ ਜੀ ਅਤੇ ਕੌਣ-ਕੌਣ ਅਪਲਾਈ ਕਰ ਸਕਦਾ, ਉਹ ਵੀ ਤੁਹਾਨੂੰ ਦੱਸਾਂਗਾ। ਕਿਰਪਾ ਕਰਕੇ ਵੀਡੀਓ ਤੇ ਬਣੇ ਰਹੋ। ਪਲੇਨ ਪੇਪਰ ਉੱਪਰ ਕੰਪਲੀਟ ਆਪਣਾ ਬਾਇਓਡਾਟਾ, ਕੰਟੈਕਟ ਨੰਬਰ, ਜਿਹਦੇ ਵਿੱਚ ਨਾਮ, ਕੁਆਲੀਫਿਕੇਸ਼ਨ, ਪਿਤਾ ਜੀ ਦਾ ਨਾਮ, ਪਰਮਾਨੈਂਟ ਐਡਰੈਸ ਆਦਿ ਸਾਰੀ ਡਿਟੇਲ ਤੁਸੀਂ ਮੈਂਸ਼ਨ ਕਰਨੀ ਹੋਵੇਗੀ। ਇਹਨਾਂ ਪੋਸਟਾਂ ਲਈ ਕੌਣ-ਕੌਣ ਅਪਲਾਈ ਕਰ ਸਕਦਾ ਜੀ? ਟੌਪ ਜੀ ਐਕਸ ਸਰਵਿਸਮੈਨ ਕੰਟੀਨ ਹੁਸ਼ਿਆਰਪੁਰ ਵਾਸਤੇ ਰਿਟਾਇਰਡ ਅਫਸਰ, JCO, OR, ਵਿਧਵਾ, ਡਿਪੈਂਡੈਂਟ, ਡਿਫੈਂਸ ਪਰਸਨ ਅਤੇ ਸਿਵਲੀਅਨ ਉਮੀਦਵਾਰ ਵੀ ਅਪਲਾਈ ਕਰ ਸਕਣਗੇ। ਹੁਣ ਤੁਸੀਂ ਜੋ ਐਪਲੀਕੇਸ਼ਨ ਲਿਖੀ ਆ, ਤੁਸੀਂ ਸੈਂਡ ਕਿੱਥੇ ਕਰਨੀ ਆ, ਉਹਦਾ ਐਡਰੈਸ ਨੋਟ ਕਰ ਲਓ ਜੀ। ਕੰਟੀਨ ਆਫੀਸਰ, ਟੌਪ ਜੀ ਐਕਸ ਸਰਵਿਸਮੈਨ ਕੰਟੀਨ, ਜੋਧਾਮਲ ਰੋਡ, ਹੁਸ਼ਿਆਰਪੁਰ, ਪਿੰਨ ਕੋਡ ਹੈ ਜੀ 146001 ਤੇ ਤੁਸੀਂ ਭੇਜਣੀ ਹੋਵੇਗੀ ਆਪਣੀ ਅਰਜੀ। ਜੋ ਲਾਸਟ ਡੇਟ ਹੈ ਜੀ, 5 ਮਾਰਚ 2025 ਤੱਕ ਤੁਸੀਂ ਆਪਣੀ ਅਰਜੀ ਭੇਜ ਸਕੋਗੇ। ਜੋ ਯੋਗ ਉਮੀਦਵਾਰ ਹੋਣਗੇ ਜੀ, ਉਹਨਾਂ ਨੂੰ ਕਾਲ ਦੁਆਰਾ ਸੂਚਿਤ ਕਰ ਦਿੱਤਾ ਜਾਵੇਗਾ। ਜਿਹਨਾਂ ਪੋਸਟਾਂ ਲਈ ਰਿਟਨ ਟੈਸਟ ਹੁੰਦਾ, ਉਹਦੇ ਵਾਸਤੇ ਜਾਂ ਇੰਟਰਵਿਊ ਵਾਸਤੇ ਤੁਹਾਨੂੰ ਸੂਚਿਤ ਕਰ ਦਿੱਤਾ ਜਾਵੇਗਾ। ਦੋਸਤੋ, ਪੋਸਟਾਂ ਦੀ ਡਿਟੇਲ ਕੁਛ ਇਸ ਪ੍ਰਕਾਰ ਹੈ ਜੀ। ਦੋਸਤੋ, ਪੋਸਟ ਨੰਬਰ 1 ਹੈ ਜੀ, ਮੈਨੇਜਰ ਦੀ ਪੋਸਟ ਹੈ ਜੀ। ਪੋਸਟ ਹੈ ਜੀ 1। ਅਪਲਾਈ ਕਰ ਸਕਦੇ ਨੇ ਜੀ ਰਿਟਾਇਰਡ ਆਰਮਡ ਫੋਰਸ ਦੇ ਉਮੀਦਵਾਰ, ਜਿਨ੍ਹਾਂ ਕੋਲ ਨੌਲੇਜ ਹੈ ਜੀ ਕੰਪਿਊਟਰ ਅਤੇ ਮਿਨਿਸਟਰੀਅਲ ਸਕਿੱਲਸ ਹੈ। ਜੋ ਮਿਨਿਸਟਰੀ ਡਿਪਾਰਟਮੈਂਟ ਹੈ, ਉਹਦੀ ਜਾਣਕਾਰੀ ਉਹਨਾਂ ਕੋਲ ਚੰਗੀ ਹੈ ਜੀ, ਜਾਂ ਕਹਿ ਸਕਦੇ ਹਾਂ ਜੋ ਮੈਨੇਜਰ ਦੀ ਪੋਸਟ ਦੇ ਸੰਬੰਧ ਵਿੱਚ ਉਹਨਾਂ ਨੇ ਪਹਿਲਾਂ ਕੰਮ ਕੀਤਾ ਹੋਵੇ ਤਾਂ ਉਹ ਉਮੀਦਵਾਰ ਅਪਲਾਈ ਕਰ ਸਕਣਗੇ। ਪੋਸਟ ਨੰਬਰ 2 ਆ ਜੀ, ਅਸਿਸਟੈਂਟ ਮੈਨੇਜਰ ਦੀ ਪੋਸਟ ਹੈ ਜੀ 1। 12ਵੀਂ ਕਲਾਸ ਤੁਸੀਂ ਪਾਸ ਕੀਤੀ ਆ, ਰਿਟਾਇਰਡ JCO ਉਮੀਦਵਾਰ ਜਾਂ ਉਹਦੇ ਬਰਾਬਰ ਦੇ ਕੋਈ ਹੋਰ ਉਮੀਦਵਾਰ ਨੇ, ਉਹ ਵੀ ਅਪਲਾਈ ਕਰ ਸਕਦੇ ਨੇ ਜੀ। ਪੋਸਟ ਨੰਬਰ 3 ਜੀ ਅਕਾਊਂਟੈਂਟ ਦੀ ਪੋਸਟ ਹੈ ਜੀ, ਪੋਸਟ ਹੈ ਇੱਕ। ਪੋਸਟ ਨੰਬਰ 4 ਜੀ ਅਸਿਸਟੈਂਟ ਅਕਾਊਂਟੈਂਟ ਦੀ ਪੋਸਟ ਹੈ ਜੀ, ਪੋਸਟ ਹੈ ਜੀ ਇੱਕ। ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਨੇ ਜੀ ਰਿਟਾਇਰਡ ਜੇਸੀਓ ਜਾਂ ਉਹਨਾਂ ਦੇ ਬਰਾਬਰ ਦੇ ਕੋਈ ਹੋਰ ਉਮੀਦਵਾਰ ਜੋ ਆਰਮਡ ਫੋਰਸ ਤੋਂ ਰਿਟਾਇਰਮੈਂਟ ਹੋ ਚੁੱਕੇ ਹੋਣ, ਜਾਂ ਫਿਰ ਸਿਵਲੀਅਨ ਜਾਂ ਡਿਪੈਂਡੈਂਟ ਜਿਨ੍ਹਾਂ ਕੋਲ ਨੌਲੇਜ ਅਕਾਊਂਟਸ ਅਤੇ ਕੰਪਿਊਟਰ ਦੀ ਅਤੇ 12ਵੀਂ ਕਲਾਸ ਉਹਨਾਂ ਨੇ ਪਾਸ ਕੀਤੀ ਹੈ, ਉਮੀਦਵਾਰ ਅਪਲਾਈ ਕਰ ਸਕਣਗੇ। ਨੈਕਸਟ ਸਟੋਰ ਕੀਪਰ ਦੀ ਪੋਸਟ ਹੈ। ਟੋਟਲ ਪੋਸਟਾਂ ਨੇ ਦੋ। ਅਪਲਾਈ ਕਰ ਸਕਦੇ ਨੇ ਜੀ ਰਿਟਾਇਰਡ ਐਨਸੀਓ, ਨੌਲੇਜ ਉਹਨਾਂ ਕੋਲ ਕੰਪਿਊਟਰ ਦੀ, ਸਟੋਰ ਦੀ ਅਤੇ 12ਵੀਂ ਕਲਾਸ ਉਹਨਾਂ ਨੇ ਪਾਸ ਕੀਤੀ ਹੈ, ਅਪਲਾਈ ਕਰ ਸਕਣਗੇ। ਨੈਕਸਟ ਪੋਸਟ ਹੈ ਜੀ ਬਿਲਿੰਗ ਕਲਰਕ ਦੀ ਪੋਸਟ ਹੈ ਜੀ। ਟੋਟਲ ਪੋਸਟਾਂ ਨੇ 16। ਅਪਲਾਈ ਕਰ ਸਕਦੇ ਨੇ ਜੀ ਜੇਸੀਓ, OR, ਵਿਧਵਾ, ਡਿਪੈਂਡੈਂਟ, ਸਿਵਲੀਅਨ, ਜਿਨ੍ਹਾਂ ਨੇ 10ਵੀਂ ਪਾਸ ਕੀਤੀ ਹੈ, ਕੰਪਿਊਟਰ ਦੀ ਉਹਨਾਂ ਨੂੰ ਚੰਗੀ ਜਾਣਕਾਰੀ ਹੈ, ਉਹ ਉਮੀਦਵਾਰ ਅਪਲਾਈ ਕਰ ਸਕਣਗੇ। ਨੈਕਸਟ ਹੈ ਜੀ ਵਾਚਮੈਨ ਦੀਆਂ ਪੋਸਟਾਂ ਨੇ ਜੀ 4। ਅਪਲਾਈ ਕਰ ਸਕਦੇ ਨੇ ਜੀ OR, dependent, civilian, 10ਵੀਂ ਉਹਨਾਂ ਨੇ ਪਾਸ ਕੀਤੀ, ਅਪਲਾਈ ਕਰ ਸਕਦੇ ਨੇ ਜੀ। ਨੈਕਸਟ ਪੋਸਟ ਹੈ ਜੀ ਹੈਲਪਰ ਮਲਟੀਟਾਸਕਿੰਗ ਸਟਾਫ ਦੀਆਂ ਪੋਸਟਾਂ ਨੇ 4। ਅਪਲਾਈ ਕਰ ਸਕਦੇ ਨੇ ਜੀ OR, dependent, civilian, ਜਿਨ੍ਹਾਂ ਨੇ 10ਵੀਂ ਪਾਸ ਕੀਤੀ ਹੈ, ਉਮੀਦਵਾਰ ਅਪਲਾਈ ਕਰ ਸਕਣਗੇ। ਹਾਊਸਕੀਪਰ ਦੀਆਂ ਪੋਸਟਾਂ ਨੇ ਜੀ, ਸਫਾਈ ਕਰਮਚਾਰੀ ਦੀਆਂ। ਟੋਟਲ ਪੋਸਟਾਂ ਨੇ ਦੋ। ਡਿਪੈਂਡੈਂਟ ਅਤੇ ਸਿਵਲੀਅਨ ਦੋਨੋਂ ਹੀ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ, ਜਿਨ੍ਹਾਂ ਨੇ 8ਵੀਂ ਪਾਸ ਕੀਤੀ ਆ। ਨੈਕਸਟ ਹੈ ਜੀ ਮਾਲੀ ਦੀਆਂ ਪੋਸਟ ਹੈ ਜੀ, ਪੋਸਟ ਹੈ ਜੀ ਇੱਕ। ਸਿਵਲੀਅਨ ਅਤੇ ਡਿਪੈਂਡੈਂਟ ਜੋ ਉਮੀਦਵਾਰ ਨੇ ਅਪਲਾਈ ਕਰ ਸਕਦੇ ਨੇ ਜੀ। ਪੰਜਵੀਂ ਕਲਾਸ ਉਹਨਾਂ ਨੇ ਪਾਸ ਕੀਤਾ ਹੋਣਾ ਜ਼ਰੂਰੀ ਹੈ ਜੀ, ਜਾਂ ਅੱਠਵੀਂ ਕਹਿ ਸਕਦੇ ਹਾਂ, ਪੰਜਵੀਂ ਕਹਿ ਸਕਦੇ ਹਾਂ, ਉਹਨਾਂ ਨੇ ਪਾਸ ਕੀਤਾ ਹੋਣਾ ਜ਼ਰੂਰੀ ਹੈ ਜੀ। ਉਮਰ ਹੱਦ ਜੋ ਰੱਖੀ ਗਈ ਹੈ, 55 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਇਹ ਪੋਸਟਾਂ 350 ਦਿਨ ਲਈ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ 5 ਮਾਰਚ 2025। ਇਸ ਤੋਂ ਬਾਅਦ ਜੇਕਰ ਕੋਈ ਹੋਰ ਡਾਕੂਮੈਂਟ ਉਹਨਾਂ ਕੋਲ ਪਹੁੰਚਦਾ ਜੀ, ਉਹ ਰਿਜੈਕਟ ਕਰਤਾ ਜਾਵੇਗਾ ਬਿਨਾਂ ਕੋਈ ਕਾਰਨ ਦੱਸੇ ਹੋਏ। ਹੋਰ ਕਿਸੇ ਵੀ ਜਾਣਕਾਰੀ ਲਈ, ਕਿਸੇ ਵੀ ਕਿਊਰੀ ਲਈ ਤੁਸੀਂ ਇਹਨਾਂ ਦੇ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕੋਗੇ। ਜੋ selection will be the based of final merit, ਜੋ ਤੁਹਾਡਾ ਸਿਲੈਕਸ਼ਨ ਹੋਵੇਗਾ ਜੀ, ਬਾਅਦ ਵਿੱਚ ਇੱਕ ਮੈਰਿਟ ਲਿਸਟ ਤਿਆਰ ਕੀਤੀ ਜਾਵੇਗੀ, ਉਹਦੇ ਆਧਾਰ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।